ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ Arsh Collections ਸ਼੍ਰੀ Muktsar ਸਾਹਿਬ ਤੋਂ ਸ਼ਿਵ ਸ਼ੰਕਰ ਬ੍ਰਾਂਡ ਦਾ ਸੂਟ ਆ ਚੁੱਕੇ ਆ। ਸੂਟ ਦੇ ਵੇਖੋ, ਗਲੇ ਤੇ ਕਿੱਡਾ ਸੋਹਣਾ ਵਰਕ ਹੋਇਆ, ਨਾਲ ਹੈਂਡ ਵਰਕ ਦਾ ਕੰਮ ਹੋਇਆ। ਤੁਸੀਂ ਸਾਰੇ ਸੂਟ ਦੀ ਫਿਨਿਸ਼ਿੰਗ ਚੈੱਕ ਕਰੋ, ਕਿੱਡੀ ਸੋਹਣੀ ਫਿਨਿਸ਼ਿੰਗ ਆ। ਜਿਹੜਾ ਇਹਦਾ ਬਾਟਮ ਹੈਗੀ ਹੈ ਜੀ, ਬਾਟਮ ਦੇ ਉੱਤੇ ਵੀ ਵਰਕ ਹੋਇਆ ਹੋਇਆ। ਜਿਹੜਾ ਇਹਦਾ ਦੁਪੱਟਾ ਹੈਗਾ, ਦੁਪੱਟਾ ਹੈ ਜੀ ਪਿਓਰ ਦਾ ਦੁਪੱਟਾ। ਦੁਪੱਟੇ ਦੇ ਉੱਤੇ ਵੀ ਲੇਸ ਵਰਕ ਪਲੱਸ ਨਾਲ ਥ੍ਰੈਡ ਵਰਕ ਦਾ ਕੰਮ ਹੋਇਆ। ਜਿਹੜੇ ਇਹਨਾਂ ਸੂਟਾਂ ਦਾ ਪ੍ਰਾਈਸ ਹੈਗਾ ਸਿਰਫ ਸਤਾਰਾਂ ਸੌ ਨੱਬੇ ਰੁਪਏ ਆ। ਜਿਹੜੀ ਇਹਦੇ ਵਿੱਚ ਆਪਾਂ ਤੁਹਾਨੂੰ ਚਾਰਟ ਦਵਾਂਗੇ ਜੀ, ਬਿਲਕੁਲ ਲਾਈਟ ਐਂਡ ਡਾਰਕ ਚਾਰਟ ਦੋਨੇ, ਬਹੁਤ ਸੋਹਣਾ ਚਾਰਟ ਹੈ ਇਹਦਾ। ਜਿਹੜਾ ਆਪਾਂ ਨੈਕਸਟ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਸ਼ਿਮਰ ਬੇਸ ਦੇ ਉੱਤੇ ਦਿਖਾਉਣ ਜਾ ਰਹੇ ਹਾਂ। ਜਿਹੜੇ ਜਿਹੜੇ ਅੱਜ ਵਾਲੇ ਸੂਟ ਹੈਗੇ ਜੋ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ ਮਿਲਣਗੇ। ਵੇਖੋ ਸੂਟ ਵੇਖੋ ਸਰ, ਕਿੱਡਾ ਸੋਹਣਾ ਹੈਗਾ। ਜਿਹੜੇ ਸੂਟ ਦਾ ਪ੍ਰਾਈਸ ਹੈ ਸਿਰਫ ਤੇਰਾਂ ਸੌ ਰੁਪਏ ਹੈ। ਤੇ ਜਿਹੜਾ ਇਹਦੇ ਨਾਲ ਦੁਪੱਟਾ ਵੇਖੋ ਜੀ, ਪੂਰਾ ਲੰਬਾ ਚੌੜਾ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਹੈ। ਦੁਪੱਟਾ ਵੀ ਬਹੁਤ ਸੋਹਣਾ ਹੈ, ਸ਼ਿਮਰ ਬੇਸ ਦੇ ਉੱਤੇ ਹੀ ਦੁਪੱਟਾ ਹੈ। ਜਿਹੜੇ ਇਹਦੇ ਵਿੱਚ ਆਪਾਂ ਤੁਹਾਨੂੰ ਕਲਰਸ ਦਵਾਂਗੇ ਤੇ ਤਿੰਨ ਤਿੰਨ ਸ਼ੇਡਸ ਹੋਰ ਦਵਾਂਗੇ। ਜਿਹੜਾ ਆਪਾਂ ਤੁਹਾਨੂੰ ਨੈਕਸਟ ਸੂਟ ਦਿਖਾਉਣ ਜਾ ਰਹੇ ਹਾਂ ਜੀ, ਵੀਵਿੰਗ ਦੇ ਉੱਤੇ ਸੂਟ ਆ। ਸੂਟ ਵੇਖੋ ਜੀ ਕਿੱਡਾ ਸੋਹਣਾ ਹੈ। ਸੂਟ ਦੀ ਲੁੱਕ ਵੇਖੋ, ਬਹੁਤ ਸੋਹਣੀ ਹੈ। ਜਿਹੜਾ ਇਹਦੇ ਉੱਤੇ ਨਾਲ ਦੁਪੱਟਾ ਹੈਗਾ, ਉਹ ਵੀ ਵੀਵਿੰਗ ਦੇ ਉੱਤੇ ਹੈ। ਜੇ ਤੁਸੀਂ ਇਹਨਾਂ ਸੂਟਾਂ ਨੂੰ ਬਾਈ ਕਰਨਾ ਹੈਗਾ ਤਾਂ Arsh Collections ਸ਼੍ਰੀ Muktsar ਸਾਹਿਬ ਤੇ ਵਿਜ਼ਿਟ ਕਰੋ। ਜਿਹੜਾ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਸਿਰਫ ਗਿਆਰਾਂ ਸੌ ਸੱਤਰ ਰੁਪਏ ਆ। ਜਲਦੀ ਤੋਂ ਜਲਦੀ ਸਾਡੇ ਅਰਸ਼ ਕਲੈਕਸ਼ਨ ਤੇ ਆਓ ਤੇ ਇਹਨਾਂ ਸੂਟ ਇਹਨਾਂ ਸੂਟਾਂ ਦਾ ਲਾਭ ਉਠਾਓ। ਧੰਨਵਾਦ ਜੀ।